ਸਤਿਕਾਰਯੋਗ ਪੱਤਰਕਾਰ ਭਰਾਵਾਂ ਨੂੰ ਜਿਹੜੀ ਅੱਜ ਮੈਂ ਤਕਲੀਫ ਦਿੱਤੀ ਹੈ, ਇਹ ਇਸ ਕਰਕੇ ਦਿੱਤੀ ਹੈ ਕਿ 15 ਅਗਸਤ ਸਿਰਫ ਕੱਲ੍ਹ ਦਾ ਦਿਨ ਵਿਚਾਲੇ ਹੈ। ਲੋਕਾਂ ਨੇ ਜਸ਼ਨ ਮਨਾਉਣੇ ਨੇ, ਸਰਕਾਰਾਂ ਨੇ ਜਸ਼ਨ ਮਨਾਉਣੇ ਨੇ, ਪਰ ਅਫਸੋਸ ਕਿ ਜਿਸ ਸਮੇਂ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਨੇ ਪੰਜਾਬ, ਹੱਸਦੇ ਵਸਦੇ ਪੰਜਾਬ ਦੇ ਵਿੱਚ, ਉਸ ਸਮੇਂ ਤੋਂ ਲੈ ਕੇ ਅਕਾਲੀ ਦਲ ਸੁਤੰਤਰ ਨੇ ਨਾ ਕਦੇ ਦੀਵਾਲੀ, ਨਾ ਕਦੇ 26 ਜਨਵਰੀ, ਨਾ 15 ਅਗਸਤ ਬਿਲਕੁਲ ਨਹੀਂ ਮਨਾਈ ਕਿ ਜਿੱਥੇ ਸਾਡਾ ਗੁਰੂ ਸੁਰੱਖਿਅਤ ਨਹੀਂ, ਅਸੀਂ ਕਿੱਥੋਂ ਸੁਰੱਖਿਅਤ ਰਹਿ ਸਕਦੇ ਹਾਂ। ਇਸ ਕਰਕੇ ਅਸੀਂ ਇਹਨੂੰ ਕਾਲੇ ਦਿਨ ਦੀ ਤਰ੍ਹਾਂ ਮਨਾਉਂਦੇ ਹਾਂ। ਇਸ ਵਾਰੀ ਵੀ ਅਕਾਲੀ ਦਲ ਸੁਤੰਤਰ ਇਹਨੂੰ ਕਾਲਾ ਦਿਨ ਮਨਾਊਗਾ। ਸੈਕੰਡਲੀ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ ਬਰਸੀ ਤੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਫਰਮਾਨ ਜਾਰੀ ਕੀਤਾ ਕਿ ਕੋਈ ਆਪਣੀ ਕਾਲੀ ਪੱਗ ਨਹੀਂ ਬੰਨ੍ਹੂ, ਕਾਲੀ ਚੁੰਨੀ ਨਹੀਂ ਲਊਗਾ ਤੇ ਕਾਲਾ ਕੱਪੜਾ ਲੈ ਕੇ ਪੰਡਾਲ 'ਚ ਨਹੀਂ ਵੜੂਗਾ, ਇੱਥੋਂ ਸੰਕੇਤ ਮਿਲਦਾ ਕਿ ਅਸੀਂ ਅੱਜ ਵੀ ਗੁਲਾਮ ਆ। ਇਹ ਸੁਨੇਹਾ ਤਾਂ ਸਾਡੇ ਪੁਰਖਿਆਂ ਨੂੰ ਉਸ ਸਮੇਂ ਦੇ ਰਾਜੇ, ਉਸ ਸਮੇਂ ਦੇ ਅੰਗਰੇਜ਼ ਦਿਆ ਕਰਦੇ ਸੀ, ਜਿਨ੍ਹਾਂ ਨੂੰ ਕਾਲੇ ਕੱਪੜੇ ਤੋਂ ਤਕਲੀਫ ਸੀ। ਪਰ ਸਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟ ਲਈਆਂ, ਕਾਲਾ ਕੱਪੜਾ ਨਹੀਂ ਛੱਡਿਆ, ਕਾਲੀ ਦਸਤਾਰ ਨਹੀਂ ਛੱਡੀ। ਅਸੀਂ ਵੀ ਅੱਜ ਕਹਿੰਦੇ ਹਾਂ, ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਸਾਨੂੰ ਆਸ ਸੀ ਕਿ ਆਮ ਘਰ ਦੇ, ਆਮ ਆਦਮੀ ਪਾਰਟੀ ਦਾ ਹੀ ਨਾਂ ਰੱਖਿਆ ਕਿ ਤੁਸੀਂ ਇਹੋ ਜਿਹੀ ਪਾਟੋ ਧਾੜ ਵਾਲੀਆਂ ਗੱਲਾਂ ਨਹੀਂ ਕਰੋਗੇ, ਪਰ ਤੁਸੀਂ ਉਹੀ ਰਾਹ ਪਿਛਲੀਆਂ ਸਰਕਾਰਾਂ ਵਾਲੇ ਪੈ ਗਏ ਹੋ। ਤੁਸੀਂ ਜਿਹੜਾ ਫਰਮਾਨ ਜਾਰੀ ਕੀਤਾ, ਇਹਦੀ ਲੋਕਾਂ ਤੋਂ ਮਾਫੀ ਮੰਗੋ। ਜੇ ਨਹੀਂ ਮੰਗਦੇ, ਅਕਾਲੀ ਦਲ ਸੁਤੰਤਰ ਫਰੀਦਕੋਟ ਜਿੱਥੇ ਤੁਸੀਂ ਝੰਡਾ ਲਹਿਰਾਉਣ ਚੱਲੇ ਹੋ, ਉੱਥੇ ਤੁਹਾਨੂੰ ਬਹੁਤ ਵਧੀਆ ਤਿਆਰ ਕਰਕੇ ਕਾਲਾ ਕੱਪੜਾ ਦਵਾਂਗੇ, ਕਾਲਾ ਝੰਡਾ ਦਵਾਂਗੇ, ਤਾਂ ਕਿ ਤੁਹਾਡਾ ਸਵਾ ਕੁ ਸਾਲ ਰਹਿ ਗਿਆ, ਉਹ ਤੋਂ ਬਾਅਦ ਇਹੀ ਕਾਲਾ ਝੰਡਾ ਤੁਸੀਂ ਵੀ ਮੋਢੇ ਤੇ ਰੱਖਣਾ ਹੈ, ਜਿਹੜਾ ਪਹਿਲਾਂ ਰੱਖਦੇ ਸੀ। ਅੱਜ ਵੀ ਜਦੋਂ ਤੁਹਾਡੇ ਭ੍ਰਿਸ਼ਟਾਚਾਰ 'ਚ ਦਿੱਲੀ ਦੇ ਲੀਡਰ ਫੜੇ ਜਾਂਦੇ ਨੇ, ਉਦੋਂ ਵੀ ਤੁਸੀਂ ਉੱਥੇ ਜਾ ਕੇ ਕਾਲੇ ਝੰਡੇ ਲੈ ਕੇ ਭਾਜਪਾ ਵਾਲਿਆਂ ਨੂੰ ਦਿਖਾਉਣ ਜਾਂਦੇ ਹੋ। ਇੰਨਾ ਨਹੀਂ ਗੁੱਸਾ ਕਰੀਦਾ ਹੁੰਦਾ। ਤੁਸੀਂ ਰਾਜ ਭਾਗ ਤੇ ਹੁੰਦੇ ਆ ਜਿਹੜੇ ਇਹੋ ਜਿਹੇ ਫਰਮਾਨ, ਸ਼ਾਹੀ ਫਰਮਾਨ ਜਾਰੀ ਕਰਦੇ ਹੋ, ਇਹਨਾਂ ਤੋਂ ਬਚੋ। ਪਰ ਤੁਸੀਂ ਹਟਣਾ ਨਹੀਂ ਸਾਡੇ ਕਹੇ ਤੋਂ, ਇਸ ਕਰਕੇ ਅਸੀਂ ਤੁਹਾਡਾ ਠੋਕ ਵਜਾ ਕੇ ਅਕਾਲੀ ਦਲ ਸੁਤੰਤਰ ਵਿਰੋਧ ਕਰੂਗਾ। ਫਰੀਦਕੋਟ ਦੇ ਵਿੱਚ ਅਸੀਂ ਸਾਰੇ, ਕੋਈ ਇਹ ਨਹੀਂ ਹੈ ਕਾਫਲੇ ਜਾਵਾਂਗੇ, ਸਾਡੇ ਬੰਦੇ ਆਪੋ ਆਪਣੇ ਢੰਗ ਨਾਲ ਜਾਣਗੇ ਤੇ ਪੰਡਾਲ ਦੇ ਵਿੱਚ ਤੁਹਾਨੂੰ ਸਤਿਕਾਰ ਦੇ ਨਾਲ ਝੰਡਾ ਭੇਟ ਕਰਨਗੇ। ਤੇ ਉਸ ਤੋਂ ਵੀ ਮੌਕਾ ਹੈ ਕਿ ਅਸੀਂ ਤੁਹਾਨੂੰ ਮੰਗ ਪੱਤਰ ਵੀ ਦੇ ਦਿੰਦੇ ਹਾਂ ਵੀ ਤੁਸੀਂ ਕੀ ਕੀ ਵਾਅਦੇ ਕੀਤੇ ਸੀ ਬਣਨ ਤੋਂ ਪਹਿਲਾਂ, ਅੱਜ ਤੱਕ ਤੁਸੀਂ ਇੱਕ ਵੀ ਪੂਰਾ ਨਹੀਂ ਕਰਿਆ। ਚਾਹੇ ਬੰਦੀ ਸਿੰਘਾਂ ਵਾਲਾ ਲਾ ਲਓ, ਬੇਅਦਬੀਆਂ ਲਾ ਲਓ, ਗੁਰਮੀਤ ਰਾਮ ਰਹੀਮ ਜਿਹਦੇ ਤੇ ਦਿੱਲੀ ਵਾਲਿਆਂ ਦਾ ਤੇ ਹਰਿਆਣੇ ਦੀ ਸਰਕਾਰ ਦਾ ਮਿਹਰ ਭਰਿਆ ਹੱਥ ਹੈ, ਉਹ ਵਾਰ-ਵਾਰ ਪਰੋਲਾਂ ਤੇ ਬਾਹਰ ਆਈ ਜਾ ਰਿਹਾ ਹੈ। ਸਾਡਾ ਉਹ ਗੁਰੂ ਦਾ ਦੋਸ਼ੀ ਹੈ, ਜਿਹਨੂੰ ਅਸੀਂ ਕਹਿ ਰਹੇ ਹਾਂ ਵੀ ਵਾਰੰਟ ਤੇ ਲੈ ਕੇ ਆਵੇ ਪੰਜਾਬ ਸਰਕਾਰ, ਉਹਨੂੰ ਪੁੱਛੇ, ਉਹਦੇ ਚੇਲਿਆਂ ਨੂੰ ਫੜ ਫੜ ਤਾਂ ਤੁੰਨਿਆ ਆਪਾਂ ਨੇ, ਉਹਨੂੰ ਕਿਉਂ ਨਹੀਂ ਲਿਆਉਂਦੇ? ਜਿਹੜਾ ਜੜ ਹੈ ਬੇਅਦਬੀਆਂ ਦੀ, ਉਹਨੂੰ ਲਿਆਉਂਦੇ ਨਹੀਂ। ਉਧਰ ਨੂੰ ਨਾ ਤੁਹਾਡਾ ਧਿਆਨ ਹੈ, ਨਾ ਤੁਹਾਡੇ ਕੋਈ ਐਡਵੋਕੇਟ ਜਨਰਲ ਦਾ ਹੈ।
ਦੱਸੋ ਕਦੋਂ ਤੁਸੀਂ ਵਿਰੋਧ ਕਰਦੇ ਹੋ ਗੁਰਮੀਤ ਰਾਮ ਰਹੀਮ ਨੂੰ ਕਿਉਂ ਛੱਡਿਆ ਜਾ ਰਿਹਾ ਹੈ? ਦੂਜੇ ਬੰਨੇ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਤੁਹਾਡੀ ਸਰਕਾਰ ਕਿਉਂ ਨਹੀਂ ਛੱਡਦੀ? ਕਿਉਂ ਨਹੀਂ ਕੇਂਦਰ ਨੂੰ ਲਿਖ ਕੇ ਦਿੰਦੀ? ਜੇ ਲਿਖ ਕੇ ਦਿੰਦੀ ਆ, ਜਨਤਕ ਕਰੋ, ਇਸ਼ਤਿਹਾਰ ਲਵਾਓ ਕਿ ਅਸੀਂ ਤਾਂ ਪੰਜਾਬ ਵਾਲਿਆਂ ਨਾਲ ਖੜ੍ਹੇ ਹਾਂ। ਇਹ ਜਿਹੜਾ ਦੋਹਰਾ ਮਾਪਦੰਡ ਤੁਸੀਂ ਸਰਕਾਰ ਦੇ ਹੁੰਦਿਆਂ ਕਰ ਰਹੇ ਹੋ ਤੇ ਦਿੱਲੀ ਵਾਲਿਆਂ ਦੇ ਤੁਸੀਂ ਚਹੇਤੇ ਬਣ ਕੇ ਉੱਥੋਂ ਤਾਂ ਹਾਰੇ ਹੋਏ ਭਜਾਏ ਨੇ ਉਹਨਾਂ ਨੇ, ਦਿੱਲੀ ਵਾਲਿਆਂ ਨੇ। ਜੇ ਇੰਨੇ ਚੰਗੇ ਹੁੰਦੇ ਉਹ ਜਿੱਤ ਨਾ ਜਾਂਦੇ। ਇਸ ਕਰਕੇ ਕੇਜਰੀਵਾਲ ਉਹਨਾਂ ਨੂੰ ਉੱਥੋਂ ਕੱਢਿਆ, ਉਹ ਤੁਹਾਡੇ ਸਿਰ ਤੇ ਬਹਿ ਗਏ ਨੇ। ਅੱਜ ਜਿਹੜੇ ਤੁਸੀਂ ਕੰਮਕਾਰ ਕਰਦੇ ਹੋ, ਇਹ ਸਾਰੇ ਪੰਜਾਬ, ਪੰਥ, ਕੌਮ, ਪੰਜਾਬੀ ਆਮ ਲੋਕਾਂ ਦੇ ਵਿਰੋਧੀ ਕਰ ਰਹੇ ਹੋ। ਇਸ ਲਈ ਅਸੀਂ ਤੁਹਾਡਾ ਕਾਲੇ ਝੰਡਿਆਂ ਨਾਲ ਵਿਰੋਧ ਕਰਨਾ ਹੀ ਕਰਨਾ।